ਬਹੁਤ ਨੁਕਸਾਨ ਹੋਇਆ। ਮੇਨ ਸੜਕ ਸੀ ਇਹ ਧਨੌਲੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਹੋਇਆ, ਹੁਣ ਬਹੁਤ ਦਰਦ ਹੋਈ ਜਾਂਦਾ ਹੈਗਾ। ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ? ਠੀਕ ਹੋ? ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੀ ਫੇਸਬੁੱਕ ਬਹੁਤ ਗਰੋ ਕਰ ਗਈ, ਬਹੁਤ ਦਿਲੋਂ ਤੁਹਾਡਾ ਧੰਨਵਾਦ। ਨਵੀਂ ਸਵੇਰ, ਨਵਾਂ ਬਲੌਗ। ਕਈ ਦਿਨਾਂ ਮੀਂਹ ਝੁੱਲ ਸੀ, ਪਰਮਾਤਮਾ ਦੀ ਅੱਜ ਕਿਰਪਾ, ਮੌਸਮ ਠੀਕ ਆ ਕੁਛ। ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ, ਰੱਬ ਅੱਗੇ ਇਹੀ ਗੱਲ। ਲਓ ਜੀ, ਆਪਾਂ ਪੀਂਦੇ ਹਾਂ ਬਲੈਕ ਕੌਫੀ। ਗੁੱਡ ਮਾਰਨਿੰਗ ਹੋ ਗਈ ਆਪਣੀ ਤੇ ਜੁੜੇ ਰਹੋ ਆਪਣੇ ਬਲੌਗ ਨਾਲ, ਦਿਖਾਉਣੇ ਆ ਤੁਹਾਨੂੰ ਅੱਜ। ਲਓ ਜੀ, ਆਪਾਂ ਚੜ੍ਹ ਗਏ ਬਰਨਾਲਾ ਰੋਡ। ਇੱਕ ਮੈਨੂੰ ਐ ਨਹੀਂ ਪਤਾ ਲੱਗਦਾ, ਸਾਡੇ ਸੂਆ ਜਾਂਦਾ ਲਵੋਂ ਦੀ, ਇਹ ਖਾਲੀ ਆ ਯਾਰ, ਪਾਣੀ ਇੰਨਾ ਹੈਗਾ, ਸੂਆ ਜਮਾ ਖਾਲੀ, ਪਤਾ ਨਹੀਂ ਭਾਈ ਪਿੱਛੇ ਟੁੱਟ ਟੱਟ ਗਿਆ। ਲਓ ਜੀ, ਚੜ੍ਹ ਗਏ ਆਪਾਂ ਬਰਨਾਲਾ ਰੋਡ। ਆਹ ਦੇਖੋ ਬਾਈ ਜੀ, ਸੜਕਾਂ ਐ ਖਰਾਬ ਹੋ ਗਈਆਂ, ਬਹੁਤ ਨੁਕਸਾਨ ਹੋਇਆ। ਮੇਨ ਸੜਕ ਸੀ ਇਹ ਧਨੌਲੇ ਤੋਂ ਭੀਖੀ ਵਾਲੀ, ਐਡੇ ਐਡੇ ਪਾੜ ਪੈ ਗਏ, ਅੱਗੇ ਵੀ ਪਿਆ ਹੋਇਆ, ਤੁਹਾਨੂੰ ਦਿਖਾਊਂਗਾ। ਲਓ ਜੀ, ਆਪਾਂ ਆਏ ਪਿੰਡ ਸਹਿਜੜੇ। ਇੱਥੇ ਸੀ ਆਪਾਂ ਇੱਕ ਭੋਗ ਤੇ, ਭੋਗ ਮਾੜਾ ਲੇਟ ਪਊਗਾ, ਇਸ ਕਰਕੇ ਆਪਾਂ ਬਾਹਰੇ ਬਹਿ ਗਏ। ਇਹ ਪਿੰਡ ਦਾ ਮਾਹੌਲ ਦੇਖੋ ਜੀ। ਲਓ ਜੀ, ਪਿੰਡਾਂ ਦੇ ਵਿੱਚ ਇਹ ਹੁੰਦਾ ਇੱਕ, ਬਾਬੇ ਨੇ ਦੇਖਿਆ ਵੀ ਇੱਥੇ ਪਾਣੀ ਖੜ੍ਹਾ, ਬਾਹਰੋਂ ਸੰਗਤ ਆ, ਇਸ ਕਰਕੇ ਬਾਬੇ ਨੇ ਆਪ ਝਾੜੂ ਲੈ ਕੇ ਸਾਰਾ ਪਾਣੀ ਸਾਫ਼ ਕਰਤਾ। ਇਹ ਹੈ ਪਿੰਡ 'ਚ ਏਕਾ, ਮੈਂ ਕਹਿੰਦਾ ਜੀ ਏਕਾ ਬਣਿਆ ਰਹੇ ਭਾਈ ਪਿੰਡ ਦਾ।
ਬਹੁਤ ਸਤਿਕਾਰਯੋਗ ਜੀ ਕੇਵਲ ਕ੍ਰਿਸ਼ਨ ਜੀ, ਬੇਅੰਤ ਅਰਦਾਸ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਇਹ ਸੈਕਟਰੀ ਸਾਹਿਬ ਨੇ ਕੇਵਲ ਕ੍ਰਿਸ਼ਨ ਜੀ ਦੀ ਜ਼ਿੰਦਗੀ ਬਾਰੇ, ਉਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਬਾਰੇ।
ਲਓ ਜੀ, ਆਪਾਂ ਭੋਗ ਤੋਂ ਆ ਗਏ। ਭੋਗ ਤੋਂ ਆਉਂਦੇ ਆਉਂਦੇ ਰਾਹ 'ਚ ਸ਼ਬੂ ਖੜ੍ਹ ਗਈ ਛੱਬੇ ਤੇ, ਇਹਨੇ ਦਿੱਤੀ ਆ ਇੱਕ ਖਾ ਲਿਆ ਨੇ, ਇੱਕ ਪੈਕ ਕਰਾ ਲਿਆ, ਦੇਖਦੇ ਕੀ ਆ। ਤੇ ਪਹੁੰਚ ਚੁੱਕੇ ਹੁਣ ਘਰੇ। ਤੇ ਅੱਜ ਗਏ ਸੀ ਦੋ ਤਿੰਨ ਕੰਮ ਕਬੀਲਦਾਰੀ ਦੇ ਕਰੇ, ਤੇ ਦੂਜੀ ਤੁਹਾਨੂੰ ਕੀ ਕੰਮ ਕਰਦੇ ਅੱਗੇ ਦੱਸਦੇ ਹਾਂ। ਬਹੁਤ ਟਾਈਮ ਪੈਂਦਾ ਹੁਣ ਸੇ ਪਿੰਡ 'ਚ। ਲਓ ਜੀ, ਇੱਕ ਕੱਲ੍ਹ ਆਥਣੇ ਸਕੂਟਰੀ ਤੋਂ ਡਿੱਗ ਪਏ ਸੀ ਆਪਾਂ, ਉਹਦਾ ਕੁਛ ਨਹੀਂ ਹੋਇਆ, ਹੁਣ ਬਹੁਤ ਦਰਦ ਹੋਈ ਜਾਂਦਾ ਹੈਗਾ। ਦੇਖ ਕੇ ਚਲਾਇਆ ਕਰੋ ਮੀਂਹ 'ਚ ਭਾਈ ਚੀਜ਼, ਦੇਖੋ ਬਹੁਤ ਦਰਦ ਹੁੰਦਾ ਹੁਣ। ਲਓ ਜੀ, ਆਪਾਂ ਆ ਕੇ ਪੈ ਗਏ ਸੀਗੇ, ਹੁਣ ਉੱਠਾਂਗੇ ਤੇ ਹੁਣ ਆਪਾਂ ਨੂੰ ਬਣਾਤੀ ਘਰਦਿਆਂ ਨੇ ਕੌਫੀ। ਕੌਫੀ ਬਣਾਤੀ, ਨਾਲ ਆਪਾਂ ਨੂੰ ਦਿੱਤੇ ਨੇ, ਪੂਰੀ ਫੀਲਿੰਗ ਲੈਂਦੇ ਆ ਕੌਫੀ ਟਾਈਮ ਤੱਕ, ਚੋਕੋ ਬਿਸਕੁਟ। ਹੁਣ ਕੌਫੀ ਪੀਂਦੇ ਹਾਂ, ਐਨਰਜੀ ਆਉਂਦੀ ਹੈ, ਫਿਰ ਉੱਠਦੇ ਆਂਗੇ ਕੌਫੀ ਪੀ ਕੇ।
ਲਓ ਜੀ, ਸ਼ੁਕਰ ਅੱਜ ਪ੍ਰਮਾਤਮਾ ਦਾ, ਬਹੁਤ ਵਧੀਆ ਦਿਨ ਲੰਘਿਆ, ਨਾ ਕਣੀ ਨਾ ਕੁਛ ਹੋਰ। ਤੇ ਜਿਹੜਾ ਪਾਣੀ ਪੂਣੀ ਸੀ ਰਾਹਾਂ ਤੇ ਸੁੱਕ ਗਿਆ, ਦੇਖੋ ਸਾਰਾ ਸੁੱਕਿਆ, ਥੋੜ੍ਹਾ ਮੋਟਾ ਰਹਿ ਗਿਆ ਕਿੱਥੇ ਟੋਏ ਟੂਏ ਨੇ ਜਾਂ ਜਿੱਥੇ ਜ਼ਿਆਦਾ ਪਾਣੀ ਇਕੱਠਾ ਹੋ ਗਿਆ। ਸਾਡੇ ਪਿੰਡਾਂ ਦੇ ਮਾਹੌਲ ਹਜੇ ਠੀਕ ਨੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖਿਆ। ਉਰੇ ਆ, ਆ ਜਾ। ਯਾਰ ਸੀ ਆਪਣਾ, ਕਹਿੰਦਾ ਮੁੜ ਕੇ ਆਉਣਾ ਭਾਈ, ਮੈਂ ਮੁੜ ਕੇ ਆ ਜੀ। ਦੇਖੋ ਸਾਰੀਆਂ ਗਲੀਆਂ ਸੁੱਕਾ ਆਪਣਾ ਕੰਮ। ਉਹ ਤਾਂ ਚੱਲ ਮੰਡੀ ਆ ਗਈ ਇੱਧਰ, ਸਾਰੇ ਕਿਤੇ ਹੈ ਨਹੀਂ ਇੰਨਾ ਪਾਣੀ, ਬਚਦਾ ਪਰਮਾਤਮਾ। ਲੈ ਆ ਗਿਆ ਬੰਦਾ। ਕਿਵੇਂ ਆ, ਤਕੜਾ?
ਵਧੀਆ, ਵਧੀਆ।
ਕੀ ਮਾਹੌਲ ਆ?
ਵਧੀਆ, ਵਧੀਆ।
ਤੇ ਆਪਣੇ ਕੀ ਮਾਹੌਲ ਆ ਪਾਣੀ ਦਾ? ਵਧੀਆ ਨਾ ਆਪਣੇ ਦਾ? ਆਪਣੇ ਲਵੇ ਲਾਉਣੇ ਪਿੰਡਾਂ ਨੂੰ ਠੀਕ ਆ?
ਹਾਂ, ਹਾਂ, ਵਧੀਆ।
ਚੱਲ ਪਰਮਾਤਮਾ ਦੀ ਮਿਹਰ ਆ। ਕਿਵੇਂ ਇੱਧਰ?
ਗੇੜਾ ਮਾਰ ਕੇ ਆਈਏ।
ਪਾਣੀ ਕਿਵੇਂ ਇੱਥੇ?
ਪਾਣੀ ਫਿਰ ਲੋਟ।
ਲੋਟ ਆ? ਠੀਕ ਆ ਬਈ, ਇੱਧਰ ਸਾਡੇ ਲੋਟ ਆ ਸਾਡੇ ਪਿੰਡ 'ਚ। ਮਿਹਰ ਕਰਦੇ ਦੂਜੇ ਪਿੰਡ ਵੀ ਲੋਟ ਹੋ ਜਾਣ ਛੇਤੀ। ਕਿਉਂ ਜੀ? ਲਓ ਜੀ, ਸੂਰਜ ਦੇਵਤਾ ਛਿਪ ਚੱਲਿਆ, ਚੰਦਰਮਾ ਇੱਧਰਲੀ ਸਾਈਡ ਨਿਕਲ ਚੱਲਿਆ ਤੇ ਅੱਜ ਦੇ ਦਿਨ ਦਾ ਐਂਡ ਹੋ ਚੁੱਕਿਆ। ਹਨੇਰਾ ਵੀ ਹੋ ਰਿਹਾ, ਬਸ ਹੁਣ ਹਨੇਰਾ ਹੈਗਾ, ਕੈਮਰੇ 'ਚ ਘੱਟ ਪਤਾ ਲੱਗਦਾ। ਦੇਖੋ, ਮੈਂ ਫੇਰ ਵੀ ਕਹਿਣਾ ਰੱਬ ਦਾ ਬਹੁਤ ਸ਼ੁਕਰ, ਅੱਜ ਦਾ ਦਿਨ ਬਹੁਤ ਵਧੀਆ ਲੰਘ ਗਿਆ। ਲਓ ਜੀ, ਆਪਾਂ ਹੁਣ ਮੰਡੀ 'ਚੋਂ ਆਏ ਸੀ, ਜੋ ਘਰੇ ਆਏ, ਘਰੇ ਆਪਣੇ ਉਧਰ ਚਾਚੇ ਕੀ ਮੱਝ ਸੂਈ, ਉਹਨਾਂ ਨੇ ਭੇਜੀ ਆ ਬੌਹਲੀ, ਬਹੁਤ ਚੰਗੀ ਹੁੰਦੀ ਆ। ਦੇਖ, ਬਹੁਤ ਵਧੀਆ ਚੀਜ਼ ਹੈ ਇਹ ਬੌਹਲੀ, ਖਾਣੀ ਚਾਹੀਦੀ ਹੈ, ਇਹਨਾਂ ਬਹੁਤ ਤਾਕਤ ਮਿਲਦੀ ਆ। ਮੈਨੂੰ ਸਪੈਸ਼ਲ ਗਿਆ ਮੱਝ ਤੇ ਤੁਹਾਡੇ ਮੱਝ ਹੁੰਦੀ ਆ, ਮੈਨੂੰ ਫੜਾ ਕੇ। ਆਪਾਂ ਪਸ਼ੂ ਰੱਖਦੇ ਨਹੀਂ, ਆਪਾਂ ਤਾਂ ਲੈਂਦੇ ਹਾਂ ਮੁੱਲ ਹੀ। ਲਓ ਜੀ, ਅੱਜ ਦਾ ਆਪਾਂ ਬਲੌਗ ਕਰਦੇ ਹਾਂ ਸਮਾਪਤ। ਗੁੱਡ ਨਾਈਟ, ਜਿਉਂਦੇ ਵਸਦੇ ਰਹੋ। ਤੇ ਇੱਕ ਵੀਰ ਬਣ ਕੇ ਫੋਲੋ ਕਰੋ ਮਾੜਾ ਜਿਹਾ, ਆਪਣੇ ਫੋਲੋ ਨੇ ਜਿਹੜੇ ਉਹ ਮਾੜੇ ਘੱਟ ਨੇ, ਜ਼ਰੂਰ ਕਰੋ। ਕਮੈਂਟ, ਲਾਈਕ, ਸ਼ੇਅਰ ਸਾਰਾ ਕੁਛ ਕਰੋ। ਬਹੁਤ ਬਹੁਤ ਧੰਨਵਾਦ। ਆਪਣੀ ਫੇਸਬੁੱਕ ਬਹੁਤ ਵਧੀਆ ਗਰੋ ਕਰ ਗਈ। ਧੰਨਵਾਦ ਜੀ।